ਮੈਂ ਇੰਨਾ ਹੀ ਕਹਿਣਾ ਚਾਹੁੰਦੀ ਹਾਂ ਕਿ ਸਾਡੀ ਜਿਹੜੀ ਸਮਾਧੀ ਹੈ ਨਾ, ਸਾਨੂੰ ਦਿੱਤੀ ਜਾਣ।
ਇੱਥੇ ਇਹਨਾਂ ਨੇ ਮੰਦਿਰ ਬਣਾਉਣ ਦੀ ਕੋਸ਼ਿਸ਼ ਕੀਤੀ, ਅਸੀਂ ਵੀ ਉਹਦੇ ਵਿੱਚ ਭਾਗੀਦਾਰ ਹੋਣਾ ਚਾਹੁੰਦੇ ਸੀ ਕਿ ਹਾਂ, ਅਸੀਂ ਵੀ ਨਾਲ ਹੋ ਕੇ ਬਣਾਵਾਂਗੇ, ਪਰ ਇੱਥੇ ਅਸੀਂ ਪਹਿਲੇ ਚਾਹੁੰਦੇ ਸੀ ਕਿ ਸਮਾਧਾਂ ਦੀ ਜਗ੍ਹਾ ਪੂਰੀ ਕੀਤੀ ਜਾਏ।
ਅਸੀਂ ਜਦੋਂ JCB ਨੂੰ ਦੇਖਿਆ ਤੇ ਸਾਡੀ ਇਹ ਸੁਣਵਾਈ ਨਹੀਂ ਕਰ ਰਹੇ ਸੀ, ਸਰਪੰਚ ਸਾਹਿਬ ਨੇ ਸਾਡੀ ਕੋਈ ਗੱਲ ਨਹੀਂ ਸੁਣੀ।
28 ਨੰਬਰ 'ਚ 1 ਕਨਾਲ 3 ਮਰਲੇ ਦੀ ਜਿਹੜੀ ਜਗ੍ਹਾ ਹੈਗੀ ਹੈ, ਸਮਾਧਾਂ ਵਾਸਤੇ ਹੈ, ਤੇ ਇੱਕ ਹੈਗਾ 29 ਨੰਬਰ, ਉੱਥੇ ਹੈਗਾ 11 ਮਰਲੇ ਦਾ ਜਿਹੜਾ ਸਮਾਧ ਵਾਸਤੇ ਜਗ੍ਹਾ ਦਿੱਤੀ ਗਈ ਹੈ। ਠੀਕ ਹੈ ਜੀ। ਇਹ ਜਿਹੜੀ ਜਗ੍ਹਾ ਬੋਲਦੀ ਹੈ, ਉਹ ਬੋਲਦੀ ਹੈ ਫਕੀਰ ਗਿਰ ਦੇ ਨਾਂ ਤੇ, ਜੋ ਕਿ ਮੇਰੇ ਦਾਦਾ ਜੀ ਦੇ ਗੁਰੂ ਸੀਗੇ।
ਅਸੀਂ ਪੁਲਿਸ ਸਟੇਸ਼ਨ ਜਾਣ ਤੋਂ ਪਹਿਲੇ ਸਰਪੰਚ ਸਾਹਿਬ ਨਾਲ ਕੰਟੈਕਟ ਕੀਤਾ ਇਸ ਬਾਰੇ। ਉਹਨਾਂ ਨੇ ਸਪਸ਼ਟ ਕਿਹਾ ਕਿ ਹਾਂ, ਮੇਰੇ ਥਰੂ ਇਹ ਸਾਰਾ ਕੰਮ ਹੋ ਰਿਹਾ, ਤੁਸੀਂ ਜੋ ਕਰ ਸਕਦੇ ਹੋ ਕਰ ਲਓ।
ਅਸੀਂ ਇਹੀ ਚਾਹੁੰਦੇ ਹਾਂ ਕਿ ਸਮਾਧਾਂ ਦੀ ਜਿਹੜੇ ਨਜਾਇਜ਼ ਕਬਜ਼ੇ ਹੋਣ ਡੇ ਸਾਈਡਾਂ ਤੋਂ, ਉਹ ਖਾਲੀ ਕੀਤੇ ਜਾਣ, ਪਲੱਸ ਅਸੀਂ ਨਾਲ ਹੋ ਕੇ ਮੰਦਿਰ ਬਣਾਵਾਂਗੇ।
ਪੂਰੀ ਤਰ੍ਹਾਂ ਸ਼ੱਕ ਹੈ ਕਿ ਇਹ ਰਾਜਨੀਤਿਕ ਪੋਲਿਟਿਕਸ ਹੈ।
ਇਹ ਜਿਹੜੀ ਜਗ੍ਹਾ ਹੈਗੀ ਹੈ, ਉਹ ਹੈ ਸਾਧੂ ਸਮਾਧ ਵਾਸਤੇ, ਸਮਾਧਾਂ ਦੇਣ ਵਾਸਤੇ। ਤੇ ਇੱਥੇ ਜਿਹੜਾ ਹੈਗਾ, ਉਹ ਗੋਸਵਾਮੀ ਹੀ ਜਾਂ ਗਿਰੀ ਪਰਿਵਾਰ ਹੀ ਸਮਾਧ ਦੇ ਸਕਦਾ, ਤੇ ਉਹ ਇਸ ਪਿੰਡ 'ਚ ਸਿਰਫ ਸਾਡਾ ਹੈਗਾ। ਤੇ ਇਹਦੇ ਵਿੱਚ ਜਿਹੜੀਆਂ ਸਮਾਧਾਂ ਦਿੱਤੀਆਂ ਗਈਆਂ ਸੀ, ਉਹ ਸਾਨੂੰ ਨਹੀਂ ਆਈਡੀਆ, 1890 ਤੋਂ ਪਹਿਲੇ ਦੀ ਅਲੋਟਮੈਂਟ ਹੋਈ ਦੀ ਇਸ ਜਗ੍ਹਾ ਦੀ, ਤੇ ਸਾਨੂੰ ਨਹੀਂ ਆਈਡੀਆ ਸੀ। ਇਹਨਾਂ ਨੇ ਉੱਥੇ JCB ਚਲਾ ਕੇ, ਤੇ ਸਾਨੂੰ ਨਹੀਂ ਪਤਾ ਕਿ ਉਹ ਕਿੱਥੇ ਹੈਗੇ ਆ, ਤੇ ਉਹਦੀ ਬੇਅਦਬੀ ਕੀਤੀ ਹੈ ਇੱਕ ਤਰ੍ਹਾਂ ਦੀ। ਤੇ ਹੁਣ ਅਸੀਂ ਇਹੀ ਚਾਹੁੰਦੇ ਆ ਕਿ ਉਹ ਕੰਮ ਨੂੰ ਰੋਕਿਆ ਜਾਏ। ਇੱਥੇ ਇਹਨਾਂ ਨੇ ਮੰਦਿਰ ਬਣਾਉਣ ਦੀ ਕੋਸ਼ਿਸ਼ ਕੀਤੀ, ਅਸੀਂ ਵੀ ਉਹਦੇ ਵਿੱਚ ਭਾਗੀਦਾਰ ਹੋਣਾ ਚਾਹੁੰਦੇ ਸੀ ਕਿ ਹਾਂ, ਅਸੀਂ ਵੀ ਨਾਲ ਹੋ ਕੇ ਬਣਾਵਾਂਗੇ, ਪਰ ਇੱਥੇ ਅਸੀਂ ਪਹਿਲੇ ਚਾਹੁੰਦੇ ਸੀ ਕਿ ਸਮਾਧਾਂ ਦੀ ਜਗ੍ਹਾ ਪੂਰੀ ਕੀਤੀ ਜਾਏ। ਜੋ 28 ਨੰਬਰ ਹੈਗਾ ਤੁਹਾਡੇ ਕੋਲ, ਤੁਹਾਨੂੰ ਮੈਂ ਫਰਦ ਵੀ ਦੇ ਦਾਂਗਾ।
ਤੁਸੀਂ ਦਿਖਾ ਸਕਦੇ ਹੋ ਕੈਮਰੇ ਦੇ ਸਾਹਮਣੇ।
ਇਹ ਹੈਗਾ 28 ਨੰਬਰ 'ਚ ਅਸੀਂ ਖੜੋਤੇ ਹੈਗੇ ਆ। 28 ਨੰਬਰ 'ਚ 1 ਕਨਾਲ 3 ਮਰਲੇ ਦੀ ਜਿਹੜੀ ਜਗ੍ਹਾ ਹੈਗੀ ਹੈ ਸਮਾਧਾਂ ਵਾਸਤੇ ਹੈ, ਤੇ ਇੱਕ ਹੈਗਾ 29 ਨੰਬਰ, ਉੱਥੇ ਹੈਗਾ 11 ਮਰਲੇ ਦਾ ਜਿਹੜਾ ਸਮਾਧ ਵਾਸਤੇ ਜਗ੍ਹਾ ਦਿੱਤੀ ਗਈ ਹੈ। ਠੀਕ ਹੈ ਜੀ। ਇਹ ਜਿਹੜੀ ਜਗ੍ਹਾ ਬੋਲਦੀ ਹੈ, ਉਹ ਬੋਲਦੀ ਹੈ ਫਕੀਰ ਗਿਰ ਦੇ ਨਾਂ ਤੇ, ਜੋ ਕਿ ਮੇਰੇ ਦਾਦਾ ਜੀ ਦੇ ਗੁਰੂ ਸੀਗੇ। ਉਹ ਵੀ ਮੈਂਸ਼ਨ ਹੈਗਾ ਥੱਲੇ, ਗਣੇਸ਼ ਗਿਰ, ਚੇਲਾ ਫਕੀਰ ਗਿਰ। ਠੀਕ ਹੈ ਜੀ। ਹੁਣ ਜਿਹੜਾ ਕਰੰਟ ਜਿਹੜਾ ਫਰਦ ਬੋਲੇ ਕਰਦੀ ਹੈ, ਇਹ ਸੀਗੀ ਫਰਦ 1967 ਤੋਂ 68 ਦੀ। ਹੁਣ ਜਿਹੜੀ ਕਰੰਟ ਹੈਗੀ ਹੈ, ਉਹ ਬੋਲਦੀ ਹੈਗੀ ਫਕੀਰ ਗਿਰ ਦੇ ਨਾਂ ਤੇ। ਜੀ। ਤੇ ਉਹਦੇ ਵਿੱਚ ਵੀ ਅਮੈਂਡਮੈਂਟ ਜਾਂ ਉਹਦੇ ਜਿਹੜੇ ਸਾਡੇ ਦਾਦਾ ਜੀ ਦਾ ਨਾਂ ਜਿਹੜਾ ਗਿਆ, ਕੱਟਿਆ ਗਿਆ, ਉਹਦੀ ਵੀ ਅਸੀਂ ਇਨਕੁਆਇਰੀ ਪਾਈ ਹੈ ਕਿ ਹਾਂ ਕਿ ਉਹ ਕਿੱਦਾਂ ਕੱਟਿਆ ਗਿਆ। ਤੇ ਹੁਣ ਅਸੀਂ ਇਹੀ ਚਾਹੁੰਦੇ ਹਾਂ ਕਿ ਇਹ ਸਮਾਧਾਂ ਦੀ ਜਗ੍ਹਾ ਪੂਰੀ ਕੀਤੀ ਜਾਏ। ਤੇ ਪਿੰਡ ਵਾਲਿਆਂ ਦਾ ਜੇ ਸਾਨੂੰ ਕਹਿਣ ਦਾ ਕਿ ਹਾਂ ਕਿ ਮੰਦਿਰ ਬਣਾਉਣ ਤੋਂ ਰੋਕੇ ਕਰਨੇ, ਸਾਡਾ ਮੰਦਿਰ ਬਣਾਉਣ ਤੋਂ ਰੋਕਣ ਦਾ ਕੋਈ ਇਹੋ ਜਿਹਾ ਮਕਸਦ ਨਹੀਂ ਹੈ। ਅਸੀਂ ਇਹੀ ਚਾਹੁੰਦੇ ਹਾਂ ਕਿ ਸਮਾਧਾਂ ਦੀ ਜਿਹੜੀ ਨਜਾਇਜ਼ ਕਬਜ਼ੇ ਹੋਣ ਡੇ ਸਾਈਡਾਂ ਤੋਂ, ਉਹ ਖਾਲੀ ਕੀਤੇ ਜਾਣ, ਪਲੱਸ ਅਸੀਂ ਨਾਲ ਹੋ ਕੇ ਮੰਦਿਰ ਬਣਾਵਾਂਗੇ।
ਗੱਲਬਾਤ ਇਸ ਤਰ੍ਹਾਂ ਹੈ ਵੀ ਮੈਂ ਕਾਫੀ ਦਿਨਾਂ ਤੋਂ ਆਰਮੀ 'ਚ ਰਿਹਾ। ਉਹਦੇ ਬਾਅਦ 'ਚ ਮੈਂ ਜਦੋਂ ਇੱਥੇ ਆਇਆ ਤੇ ਮੈਂ ਦੇਖਿਆ ਆਪਣੀਆਂ ਸਮਾਧਾਂ ਦੇ ਵਿੱਚ ਜਿਹੜੇ ਆ ਉਹ ਦੁਨੀਆ ਨੇ ਨਜਾਇਜ਼ ਕਬਜ਼ੇ ਕੀਤੇ ਹੋਏ ਨੇ। ਤੇ ਅਸੀਂ ਇਸ ਦੇ ਬਾਰੇ ਜਾਣਕਾਰੀ ਸਰਪੰਚ ਨੂੰ ਦਿੱਤੀ ਸੀ, ਲੇਕਿਨ ਉਹਨਾਂ ਨੇ ਇਸ ਚੀਜ਼ ਦੇ ਉੱਪਰ ਗੌਰ ਨਹੀਂ ਕੀਤੀ। ਫਿਰ ਸਾਨੂੰ ਮਜਬੂਰਨ ਮਤਲਬ ਜਗ੍ਹਾ ਦੇ ਕਾਗਜ਼ ਕਢਾਉਣੇ ਪਏ। ਜਦੋਂ 67, 68 ਦੇ ਕਾਗਜ਼ ਕਢਵਾਏ, ਉਹਦੇ ਸਾਨੂੰ ਨਿਸ਼ਾਨ ਮਿਲੇ ਵੀ ਹਾਂ, ਇਹ ਸਭ ਸਮਾਧਾਂ ਹੈਗੀਆਂ ਸਾਡੇ ਮਹੰਤਾਂ ਦੀਆਂ, ਜਿਹੜੇ ਸ਼ਿਵ ਜੀ ਮੰਦਰ ਦੀ ਵੀ ਪੂਜਾ ਕਰਦੇ ਰਹੇ ਆ। ਫਿਰ ਉਹਦੇ ਬਾਅਦ 'ਚ ਫਿਰ ਅਸੀਂ ਲੇਟੈਸਟ ਸਮਾਧੀ ਦੀ ਜਮ੍ਹਾਂਬੰਦੀ ਕਢਵਾਈ ਹੈ, ਉਹਦੇ ਵਿੱਚ ਫਕੀਰ ਗਿਰ ਦਾ ਨਾਂ, ਜਿਹੜੇ ਸਾਡੇ ਫਾਦਰ ਦੇ ਗੁਰੂ ਸੀ, ਉਹਨਾਂ ਦਾ ਨਾਂ ਸ਼ਾਮਿਲ ਹੈ। ਸਾਡੇ ਫਾਦਰ ਦਾ ਨਾਂ ਉੱਥੋਂ ਦਾ ਮਿਸਟੇਕ ਹੋਈ ਹੈ। ਉਹਨੂੰ ਅਸੀਂ ਵੈਰੀਫਾਈ ਕਰਨ ਵਾਸਤੇ ਡੀਸੀ ਸਾਹਿਬ ਨੂੰ ਰਿਕੁਐਸਟ ਕੀਤੀ ਸੀ ਕਿ ਹਾਂ, ਇਹ ਜਿਹੜੀ ਹੈ ਜਮ੍ਹਾਂਬੰਦੀ ਹੈ, ਇਹਦੇ ਵਿੱਚ ਮਿਸਟੇਕ ਜਿਹੜੀ ਹੋਈ, ਉਹਨੂੰ ਕਲੀਅਰ ਕੀਤਾ ਜਾਏ। ਅਸੀਂ ਚਾਹੁੰਦੇ ਵੀ ਇਹਨਾਂ ਸਮਾਧੀਆਂ ਦੀ ਜਿਹੜੀ ਜਗ੍ਹਾ ਆਕੂਪਾਈ ਕੀਤੀ ਹੈ, ਉਹਦੀ ਨਿਸ਼ਾਨਦੇਹੀ ਕਰਕੇ ਉਹਨੂੰ ਪੂਰਾ ਕੀਤਾ ਜਾਏ।
ਅੱਜ ਸਵੇਰੇ ਜੇਸੀਬੀ ਚਲਾਈ ਗਈ ਇੱਥੇ?
ਸਾਨੂੰ ਪਤਾ ਲੱਗਾ ਸੀ ਵੀ ਜੇਸੀਬੀ ਇਹ ਨਜਾਇਜ਼ ਤਰੀਕੇ ਨਾਲ ਕਬਜ਼ਾ ਕਰਨਾ ਚਾਹੁੰਦੇ ਆ। ਅਸੀਂ ਜਦੋਂ ਜੇਸੀਬੀ ਨੂੰ ਦੇਖਿਆ ਤੇ ਸਾਡੀ ਇਹ ਸੁਣਵਾਈ ਨਹੀਂ ਕਰ ਰਹੀ ਸਹੀ, ਸਰਪੰਚ ਸਾਹਿਬ ਨੇ ਸਾਡੀ ਕੋਈ ਗੱਲ ਨਹੀਂ ਸੁਣੀ। ਅਸੀਂ ਪੁਲਿਸ ਸਟੇਸ਼ਨ ਜਾਣ ਤੋਂ ਪਹਿਲੇ ਸਰਪੰਚ ਸਾਹਿਬ ਨਾਲ ਕੰਟੈਕਟ ਕੀਤਾ ਇਸੇ ਬਾਰੇ। ਉਹਨਾਂ ਨੇ ਸਪਸ਼ਟ ਕਿਹਾ ਕਿ ਹਾਂ, ਮੇਰੇ ਥਰੂ ਇਹ ਸਾਰਾ ਕੰਮ ਹੋ ਰਿਹਾ, ਤੁਸੀਂ ਜੋ ਕਰ ਸਕਦੇ ਹੋ ਕਰ ਲਓ। ਫਿਰ ਅਸੀਂ ਪੁਲਿਸ ਸਟੇਸ਼ਨ ਗਏ।
ਇਹ ਕਿਹਦਾ ਕਹਿਣਾ ਸੀਗਾ ਕਿ ਤੁਸੀਂ ਅਸੀਂ ਜੋ ਕਰ ਸਕਦੇ ਹੋ ਕਰ ਦੋ? ਸਰਪੰਚ ਦਾ?
ਸਰਪੰਚ ਰਜਿੰਦਰ ਸਿੰਘ ਨੂੰ ਕੰਟੈਕਟ ਕੀਤਾ, ਉਹਨਾਂ ਨੇ ਸਾਨੂੰ ਕਿਹਾ ਕਿ ਇਹ ਸਾਰਾ ਕੰਮ ਜਿਹੜਾ ਮੇਰੇ ਥਰੂ ਹੋ ਰਿਹਾ, ਤੁਸੀਂ ਜੋ ਕਰ ਸਕਦੇ ਹੋ ਕਰ ਲਓ। ਠੀਕ ਹੈ। ਇਹ ਉਹਨਾਂ ਨੇ ਧਮਕੀ ਦਿੱਤੀ ਹੈ। ਪੂਰੀ ਤਰ੍ਹਾਂ ਸ਼ੱਕ ਹੈ ਕਿ ਇਹ ਰਾਜਨੀਤਿਕ ਪੋਲੀਟੀਸ਼ੀਅਨ ਦੁਆਰਾ। ਠੀਕ ਹੈ। ਉਹਦੇ ਬਾਅਦ ਮੈਂ ਪੁਲਿਸ ਸਟੇਸ਼ਨ ਗਿਆ, ਮੈਡਮ ਨੂੰ ਪੂਰੀ ਕਹਾਣੀ ਦੱਸੀ ਹੈ। ਮੈਂ ਆਪਣੇ ਡਾਕੂਮੈਂਟ ਜਿਹੜੇ ਹੈਗੇ ਸੀ ਡੀਸੀ ਸਾਹਿਬ ਨੂੰ ਅਪਰੋਚ ਕੀਤੇ ਹੈ, ਜਾਂ ਮੇਰੇ ਕੋਲ ਜਮ੍ਹਾਂਬੰਦੀਆਂ ਹੈਗੀਆਂ ਪਟਵਾਰੀ ਦੁਆਰਾ ਜਾਂ ਕਾਨੂੰਗੋ ਦੁਆਰਾ, ਉਹ ਸਾਰੀਆਂ ਪ੍ਰੋਡਿਊਸ ਕਰਕੇ ਉਹਨਾਂ ਨੇ ਪੁਲਿਸ ਸਟੇਸ਼ਨ ਨੂੰ ਉਸੇ ਟਾਈਮ ਇਨਫੋਰਮ ਕੀਤਾ। ਪੁਲਿਸ ਸਟੇਸ਼ਨ ਨੇ ਫਿਰ ਇੱਕ ਰੈਪ ਭੇਜਿਆ, ਉਹਨਾਂ ਨੇ ਆ ਕੇ ਜੇਸੀਬੀ ਨੂੰ ਬੰਦ ਕਰਵਾਇਆ।
ਕੀ ਮੰਗ ਕੀ ਕਰਦੇ ਹੋ ਹੁਣ ਤੁਸੀਂ?
ਮੰਗ ਇਹ ਕਰਦੇ ਆ ਵੀ ਜਿਹੜੇ ਸਾਡੇ ਪੁਰਖਾਂ ਦੀ ਸਮਾਧੀਆਂ ਦੀ ਜਗ੍ਹਾ ਹੈ, ਉਹਦੇ ਤੇ ਨਜਾਇਜ਼ ਕਬਜ਼ਾ ਜਿਹੜਾ ਕੀਤਾ ਹੈ, ਉਹ ਹਟਾਇਆ ਜਾਏ, ਇਸ ਜਗ੍ਹਾ ਨੂੰ ਪੂਰਾ ਕੀਤਾ। ਔਰ ਮੰਗ ਕਰਨੇ ਪਏ ਇਸ ਤਰੀਕੇ ਦਾ ਆਕੂਪਾਈ ਜਿਹੜੀ ਜ਼ਬਰਦਸਤੀ ਹੈ, ਉਹ ਨਾ ਕੀਤੀ ਜਾਏ। ਮੈਂ 2021 ਚ ਪੈਨਸ਼ਨ ਆਇਆ ਸੀ ਡਿਫੈਂਸ ਪਰਸਨਲ ਦੇ ਸੀ ਸੂਬੇਦਾਰ ਰੈਂਕ ਤੋਂ। ਜਦੋਂ ਮੈਂ ਇੱਥੇ ਆਇਆ ਤੇ ਮੈਂ ਮੰਦਿਰ ਦੀ ਹਾਲਤ ਜਦੋਂ ਦੇਖੀ ਤੇ ਮੈਨੂੰ ਵੀ ਥੋੜਾ ਵਿਚਾਰ ਕਰਨਾ ਪਿਆ ਵੀ ਹਾਂ, ਮੰਦਿਰ ਦੀ ਸਾਫ਼ ਸਫਾਈ ਔਰ ਰੱਖ ਰਖਾਅ ਸਹੀ ਹੋਣਾ ਚਾਹੀਦਾ। ਉਸ ਵੇਲੇ ਮੰਦਿਰ ਦੀ ਕੰਡੀਸ਼ਨ ਬਹੁਤ ਜ਼ਿਆਦਾ ਖਰਾਬ ਸੀ। ਮੈਂ ਆਪਣੇ ਪਿੰਡ ਵਾਸੀਆਂ ਨੂੰ ਇਸ ਚੀਜ਼ ਨੂੰ ਅਪਰੋਚ ਕੀਤਾ ਵੀ ਹਾਂ, ਤੁਸੀਂ ਮੈਨੂੰ ਮਦਦ ਕਰੋ ਔਰ ਅਸੀਂ ਇਹਨੂੰ ਸਹੀ ਕੰਡੀਸ਼ਨ 'ਚ ਲਿਆ ਕੇ ਰੱਖੀਏ ਤਾਂ ਕਿ ਅਸੀਂ ਵਰਤਣਾ ਸਾਰੇ ਮੰਦਿਰ ਨੂੰ। ਉਦੋਂ ਬਾਅਦ 4 ਸਾਲ ਹੋ ਗਏ ਆ, ਜੋ ਵੀ ਡਿਵੈਲਪਮੈਂਟ ਹੋਈ ਹੈ ਤੇ ਸਾਰੇ ਦੇ ਸਹਿਯੋਗ ਨਾਲ ਹੋਈ ਹੈ।
ਕੁਛ ਨਹੀਂ ਮੈਡਮ, ਇਹ ਨਾ ਸਾਡੀ ਪੁਰਖਾਂ ਦੀ ਜ਼ਮੀਨ ਸੀ। ਇਹ ਤਾਂ ਤਿੰਨ ਚਾਰ ਸਮਾਧੀਆਂ ਪਹਿਲੇ ਦੀਆਂ ਬਣੀ ਦੀਆਂ ਸੀ। ਅਸੀਂ ਵੀ ਇੱਥੇ ਮੱਥਾ ਟੇਕਣ ਆਉਂਦੇ ਸੀ, ਲੋਕਾਂ ਦੇ ਘਰਾਂ ਵਿੱਚੋਂ ਆਣੇ ਪੈਂਦਾ ਸੀ। ਮੇਰੇ ਹਸਬੈਂਡ ਨੇ 3-4 ਦਿਨ ਹੋਏ ਇੱਧਰ ਸਫਾਈ ਕਰਾਈ ਸਾਰੀ, ਤਾਰ ਤੂਰ ਰਸਤਾ ਕਢਾਇਆ ਤੇ ਮਤਲਬ ਕਿ ਇਹਨਾਂ ਇਹ ਤੋੜ ਦਿੱਤਾ। ਇਹ ਤਾਂ ਮਤਲਬ ਚੈਲੰਜ ਕਰਦੇ ਨੇ ਕਿ ਐਸਾ ਇੰਦੀ ਕੋਈ ਜਗ੍ਹਾ ਨਹੀਂ ਹੈ। ਇਹਨਾਂ ਨੂੰ ਪੁੱਛੋ ਕਿ ਇਹ ਗੁਸਾਈਆਂ ਨੂੰ ਮਿਲਦੀਆਂ ਸਮਾਧੀਆਂ ਕਿ ਰਾਜਪੂਤਾਂ ਨੂੰ ਜਾਂ ਤਰਖਾਣਾਂ ਨੂੰ ਜਾਂ ਲੁਹਾਰਾਂ ਨੂੰ ਮਿਲਦੀਆਂ? ਮਤਲਬ ਕੋਈ ਗੁਸਾਈ ਨਹੀਂ ਦੇਣਗੇ ਸਮਾਧੀਆਂ, ਇਹ ਆਪਣੀਆਂ ਦੇਣਗੇ? ਮੈਂ ਇੰਨਾ ਹੀ ਕਹਿਣਾ ਚਾਹੁੰਦੀ ਹਾਂ ਕਿ ਸਾਡੀ ਜਿਹੜੀ ਸਮਾਧੀਆਂ ਨਾ ਸਾਨੂੰ ਦਿੱਤੀ ਜਾਣ।
ਸਾਡੀ ਵੀ ਇਹੀ ਮੰਗ ਹੈ ਕਿ ਸਾਡੇ ਜਿਹੜੇ ਪੁਰਾਣੇ ਬਜ਼ੁਰਗ ਜੋ ਵੀ ਹੈ, ਸਾਨੂੰ ਉਹਦੀ ਪਤਾ ਲੱਗੇ ਵੀ ਜਗ੍ਹਾ ਹੈ, ਠੀਕ ਹੈ, ਅਸੀਂ ਉਹਨਾਂ ਨੂੰ ਕਰੀਏ। ਅਸੀਂ ਵੀ ਸਾਨੂੰ ਪਤਾ ਨਹੀਂ ਕਿ ਪੁਰਾਣੇ ਆ, ਠੀਕ ਹੈ ਨਾ, ਹੁਣ ਸਾਨੂੰ ਪਤਾ ਲੱਗਿਆ, ਅਸੀਂ ਵੀ ਇੱਥੇ ਆਈਏ, ਕੋਈ ਉਹਨਾਂ ਨੂੰ ਪ੍ਰਣਾਮ ਕੁਛ ਕਰੀਏ, ਉਹਦਾ ਕਰੀਏ ਕੁਛ, ਸਾਨੂੰ ਨਹੀਂ ਪਤਾ। ਹੁਣ ਸਾਨੂੰ ਪਤਾ ਲੱਗਿਆ, ਸਾਨੂੰ ਉਹਦੇ ਵਾਸਤੇ ਚਾਹੀਦੀ ਕਿ ਸਾਡੀ ਜਿਹੜੀ ਸਮਾਧੀ ਸਾਨੂੰ ਦੱਸ ਦਿਓ।